ਸ਼੍ਰੀ ਅਕਾਲ ਜੀ ਸਾਰੇ ਜਣਾਂ ਨੂੰ ਸਾਡੇ ਵੱਲੋਂ, ਯਾਨੀ ਕਿ ਸੰਘਾ ਫੈਮਿਲੀ ਵੱਲੋਂ।
ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਕੱਲ ਜਿੱਦਾਂ ਆਪਾਂ ਗਏ ਸੀ ਰਾਜਸਥਾਨ ਗੁੱਗਾ ਯਾਰ ਪੀਰ, ਤੁਹਾਨੂੰ ਪਤਾ ਹੀ ਆ ਵੀ ਅੱਜ ਥੋੜ੍ਹਾ ਜਿਹਾ ਲੇਟ ਉੱਠ ਹੋਇਆ, ਗਿਆਰਾਂ ਵੱਜ ਗਏ ਆ। ਤੇ ਅੱਜ ਆਪਾਂ ਚੱਲੇ, ਮੇਰੀ ਦਵਾਈ ਟੈਨਸ਼ਨ ਦੀ ਮੁੱਕੀ ਸੀਗੀ, ਉਹ ਲੈਣ। ਤੇ ਬਾਹਰ ਸਾਡੇ ਬਹੁਤ ਜ਼ਿਆਦਾ ਮੀਂਹ ਪਿਆ ਅੱਜ।
ਤੇ
ਮੈਨੂੰ ਦੱਸਿਓ ਵੀ ਕਿਹੜੇ ਕਿਹੜੇ ਵੀਰਾਂ ਦੇ ਪਿੰਡ ਮੀਂਹ ਪਿਆ ਆ, ਕਿੱਦਾਂ। ਸਾਰੀ ਰਾਤ ਹੀ ਮੀਂਹ ਪੈਂਦਾ ਰਿਹਾ ਮੇਰੇ ਨਾਲ, ਸਵੇਰੇ ਵੀ ਅੱਜ ਇਦਾਂ ਹੀ ਸੀਗਾ ਤੇ ਮੀਂਹ ਕਾਫੀ ਆ।
ਸਾਰੀ ਰਾਤ ਹੀ।
ਤੇ ਹੁਣ ਆਪਾਂ ਦੇਖਦੇ ਆ, ਗੱਡੀ ਵੀ ਸਾਡੇ ਬਾਹਰ ਹੀ ਲੱਗੀ ਹੁੰਦੀ, ਕੀ ਸਿਸਟਮ ਆ, ਤੇ ਫੇਰ ਚੱਲਦੇ ਆ ਦਵਾਈ ਲੈਣ। ਤੇ ਆ ਜਾਓ।
ਚਲੋ ਫੇਰ ਹੁਣ ਆਪਾਂ ਕੱਲਾ ਗੱਡੀ ਚੱਲੀਏ, ਆ ਜਾਓ ਫੇਰ।
ਹੂੰ, ਚਲੋ ਗੱਡੀ ਲੈ
ਚਲੋ ਆ ਜਾਓ ਫੇਰ। ਲਓ ਜੀ, ਹੁਣ ਆਪਾਂ ਗੱਡੀ ਗਰਮ ਗਰਮ ਕਰ ਲਈ, ਹੁਣ ਚੱਲਦੇ ਆਂ।
ਤੇ ਹੁਣ ਚੱਲੇ ਆ ਸ਼ਹਿਰ ਨੂੰ। ਤੇ ਮੀਂਹ ਦੇਖੋ ਬਾਹਰ ਕਿੱਦਾਂ ਪੈ ਰਿਹਾ। ਮੈਨੂੰ ਲੱਗਦਾ
ਮੀਂਹ ਦੇ ਕਰਕੇ ਅੱਜ ਦੁਕਾਨ ਲੇਟ ਹੀ ਖੋਲਣੀ ਆ ਨਾ ਆਪਾਂ।
ਆਹੋ ਵੀ ਹੁਣ ਤੁਹਾਨੂੰ ਪਤਾ ਮੀਂਹ 'ਚ ਗਾਹਕ ਨੇ ਕਿਹੜਾ ਛਤਰੀਆਂ ਲੈ ਕੇ ਆਉਂਦੇ ਫਿਰ।
ਆਹੋ, ਇਹ ਵੀ ਗੱਲ ਆ।
ਸਾਡੀ ਸ਼ਾਪ ਨੂੰ ਵੀ ਸਪੋਰਟ ਕਰਿਆ ਕਰੋ ਯਾਰ ਭੈਣ ਹਨਾ। ਮੈਂ ਇੱਕ ਗੱਲ ਦੱਸਾਂ ਵੀ ਜਦੋਂ ਨਵਾਂ ਕੰਮ, ਮੈਂ ਬਾਰ ਬਾਰ ਹੀ ਵੀਡੀਓ 'ਚ ਕਹਿੰਦਾ ਸਪੋਰਟ ਕਰਿਆ ਕਰੋ, ਕੋਈ ਫਰਕ ਨਹੀਂ। ਜਿਹੜੇ ਖਾਸ ਕਰ ਸਾਡੇ ਫੋਲੋਵਰ, ਹੁਣ ਸਾਡੇ ਕੋਲ ਐਨ ਆਰ ਆਈ ਬਹੁਤ ਮਤਲਬ ਵੀਰ ਆਉਂਦੇ ਆ। ਕੱਲ ਪਰਸੋਂ ਯਾਰ ਕਿੱਥੋਂ ਆਏ ਸੀ?
ਇੰਗਲੈਂਡ ਤੋਂ।
ਇੰਗਲੈਂਡ ਤੋਂ ਆਏ ਸੀ ਸਪੈਸ਼ਲ, ਉਹਨਾਂ ਨੇ ਕੋਹ ਨਾ ਕੋਹ ਲੈ ਕੇ ਜਾਣਾ। ਪਤਾ ਕੀ ਗੱਲ ਆ ਕਿ ਕੋਈ ਘਰਾਂ ਦੇ ਵਿੱਚ ਇਦਾਂ ਹੀ ਖਰਚੇ ਵਰਚੇ ਹੁੰਦੇ। ਤੁਹਾਨੂੰ ਅੱਜ ਮੇਨ ਗੱਲ ਦੱਸਣ ਜਾ ਰਿਹਾ ਵੀ ਘਰਾਂ ਦੇ ਵਿੱਚ ਹਰ ਇਦਾਂ ਹੀ, ਆਪਾਂ ਕਿਹੜੇ ਬਹੁਤ ਤਕੜੇ ਸਰਮਾਏਦਾਰ ਜਾਂ ਬਹੁਤ ਤਕੜੇ ਸੀਗੇ, ਮੀਡੀਅਮ ਕਲਾਸ ਦੇ ਹੀ।
ਹੂੰ।
ਜਿੱਦਾਂ ਅਸੀਂ ਦੁਕਾਨ ਪਾਈ, ਇੱਕਦਮ ਮੇਰੇ ਸੱਪ ਲੜ ਗਿਆ, ਪਸ਼ੂ ਵੇਚਣੇ ਪਏ, ਕੋਈ ਜਮਾ ਪੂੰਜੀ ਜ਼ੀਰੋ ਹੀ। ਤੁਹਾਨੂੰ ਮੈਂ ਅੱਜ ਸਹੀ ਸਹੀ ਸਟੋਰੀ ਦੱਸਾਂ ਵੀ ਇਦਾਂ ਹੀ ਦੁਕਾਨ ਲੈ ਤਾੜ ਕੇ ਇੱਧਰ ਉੱਧਰ ਪਾਈ, ਫਿਰ ਦੇਣ ਦੀ ਵੀ ਬਹੁਤ ਟੈਨਸ਼ਨ ਹੁੰਦੀ, ਤੁਹਾਨੂੰ ਪਤਾ ਹੀ ਆ ਪੈਸਾ ਧੇਲਾ ਤੇ ਬਹੁਤ ਟੈਨਸ਼ਨ ਆ। ਵੀ ਵੀਰ ਕਈ ਕਹਿੰਦੇ ਹੁੰਦੇ ਐ ਜੋ ਭਰਾਵਾ ਮੱਤ ਦਾ ਕੋਈ ਚੱਕਰ ਨਹੀਂ, ਸਾਡੀ ਦੁਕਾਨ ਨੂੰ ਸਪੋਰਟ ਕਰੀਓ ਮੇਰੇ ਭਰਾ, ਇੰਨਾ ਹੀ ਬਹੁਤ ਆ ਵੀ ਆਪਣਾ ਕੰਮ ਚੱਲੀ ਜਾਵੇ ਤੇ ਕੰਮ ਵਧੀਆ ਚੱਲੂਗਾ। ਤੇ ਮੈਂ ਚਾਹੁੰਦਾ ਵੀ ਅਸੀਂ ਰੋਟੀ ਕਮਾ ਕੇ ਖਾਈਏ, ਕਿਉਂਕਿ ਮੈਂ ਹੁਣ ਲਾ ਲਓ ਇੱਕ ਵੀਰ ਦੀ ਪਾਈ ਸੀ ਵੀ ਚੂਲਾ ਉਹਦਾ ਵਿਚਾਰੇ ਦਾ ਇਦਾਂ ਆ ਵਿਚਾਰਾ, ਤੁਸੀਂ ਸਾਰਿਆਂ ਨੇ ਬਹੁਤ ਵੀਰਾਂ ਨੇ ਮਦਦ ਕੀਤੀ। ਹੁਣ ਗੱਲ ਨੂੰ ਆ ਗੱਲ ਮੈਂ ਰੱਬ ਕਰਕੇ ਕਹਿੰਦੇ ਹੁੰਦੇ ਜਿੰਨਾ ਚਿਰ ਬੱਚਾ ਰੋਂਦਾ ਨਹੀਂ ਤਾਂ ਮਾਂ ਵੀ ਨਹੀਂ ਦੁੱਧ ਦਿੰਦੀ। ਹੁਣ ਗੱਲ ਆ ਵੀ ਹੁਣ ਮੈਂ ਮੈਂ ਚਾਹੁੰਦਾ ਵੀ ਮੈਂ ਮਿਹਨਤ ਕਰਕੇ ਰੋਟੀ ਖਾਵਾਂ, ਨਾ ਕਿ ਕਿੱਦਾਂ ਮੈਂ ਆਪਣੇ ਵੀਰਾਂ ਨੂੰ ਕਹਾਂ ਵੀਰੋ ਮੇਰੀ ਮਦਦ ਕਰੋ ਮੈਂ ਤੰਗ ਵਾਂ। ਹਰ ਘਰ 'ਚ ਤੰਗੀ ਹੁੰਦੀ ਆ, ਮੈਂ ਵੀ ਟੈਨਸ਼ਨ ਦਾ ਵੀ ਕੀ ਪਤਾ ਇਹੀ ਚੱਕਰ ਹੋਵੇ ਮੇਨ, ਕਈ ਵੇਲੇ ਸੌ ਮੁਸੀਬਤਾਂ ਘਰ 'ਚ ਹੁੰਦੀਆਂ। ਇਸ ਕਰਕੇ ਵੀਰ ਤੁਸੀਂ ਮੇਰੀ ਸ਼ੌਪ ਨੂੰ ਸਪੋਰਟ ਕਰੇ, ਕਿਉਂਕਿ ਮੈਂ ਚਾਹੁੰਦਾ ਵੀ ਮੈਂ ਕਿਸੇ ਤੋਂ ਮੰਗਾ ਨਾ, ਵੀ ਆਪਣਾ ਉੱਦਾਂ ਹੀ ਕੰਮ ਚੱਲੇ। ਇਸ ਲਈ ਜਿੰਨਾ ਹੁੰਦਾ ਵੱਧ ਤੋਂ ਵੱਧ ਸਾਡੀ ਸਪੋਰਟ ਕਰਿਆ ਕਰੋ, ਤਾਂ ਜੋ ਜੇ ਅਸੀਂ ਨਵਾਂ ਕੰਮ ਕੀਤਾ ਉਹ ਆਪਣਾ ਸ਼ੁਰੂ ਹੋ ਜਾਵੇ ਨਾ।
ਕਈਆਂ ਨੇ ਵਿੱਚ ਏਦਾਂ ਵੀ ਕਹਿਣਾ ਤੁਹਾਡੇ ਕੋਲ ਗੱਡੀ ਆ, ਟੌਰ ਨਾਲ ਰਹਿੰਦੇ ਆ ਏਦਾਂ ਹਨਾ।
ਗੱਡੀ ਯਾਰ ਕਿਹੜੀ ਅੱਜ ਕੱਲ ਕੋਈ ਨਗਦ ਲੈ ਲੈਂਦਾ, ਸਿੱਧੀ ਗੱਲ ਤੁਹਾਨੂੰ ਦੱਸਾਂ। ਗੱਡੀ ਹੁਣ ਇੱਕ ਸਾਡੇ ਘਰੇ ਦੋ ਮਰੀਜ਼ ਸੀਗੇ, ਇੱਕ ਮੈਨੂੰ ਕੱਪੜਾ ਲੀੜਾ ਲੈਣਾ ਪਿਆ, ਕਿਉਂਕਿ ਸਾਰੇ ਬੰਨੇ ਤੁਹਾਨੂੰ ਪਤਾ ਦੱਸਾਂ ਇੱਕਦਮ ਹੀ ਪੰਗਾ ਲੈ ਲਿਆ, ਕਿਉਂਕਿ ਨਿਆਣ ਬੁੱਧੀ ਸੀ ਇੱਕਦਮ, ਉਦੋਂ ਇੱਕ ਸੀਗਾ ਵੀ Dipreshion ਚ। ਹੁਣ ਕਈ ਮੁਸੀਬਤਾਂ ਦਾ ਯਾਰ ਮਤਲਬ ਆਪਾਂ ਨੂੰ ਝੱਲਣੀਆਂ ਪੈਂਦੀਆਂ, ਹੁਣ ਦੱਸਦੇ ਨਹੀਂ ਕਿਉਂਕਿ ਕਹਿੰਦੇ ਹੁੰਦੇ ਆਪਣਾ ਢਿੱਡ ਚੱਕਿਆ ਹੋਇਆ ਨੰਗਾ ਹੋ ਜਾਂਦਾ, ਸਿਸਟਮ ਵਾਲਾ ਉਹ ਕੰਮ ਹੋਇਆ। ਪਰ ਉਹਦਾ ਬਾਬੇ ਦੀ ਕਿਰਪਾ ਆ, ਚੱਲੀ ਜਾਂਦਾ। ਬਸ ਆਪਾਂ ਇਹ ਚਾਹੁੰਦਾ ਵੀ ਚੱਲੀ ਜਾਵੇ ਵੀ ਤੁਸੀਂ ਸਾਨੂੰ ਸਪੋਰਟ ਕਰੋ, ਬਸ ਇੰਨੀ ਕੁ ਗੱਲ ਆ। ਵੀ ਸਪੋਰਟ ਦਾ ਮਤਲਬ ਹੁੰਦਾ ਵੀ ਜੇ ਤੁਸੀਂ ਸਾਡੀਆਂ ਵੀਡੀਓ ਦੇਖਦੇ ਆ ਤਾਂ ਫਿਰ ਥੋੜੀ ਬਾਹਲੀ ਮਦਦ ਵੀ ਕਰੋ, ਸਾਡੇ ਕੋਲ ਸ਼ਾਪਿੰਗ ਵੀ ਕਰਿਆ ਕਰੋ। ਬਸ ਇੰਨਾ ਕੀ ਆ, ਦੁਕਾਨ ਤੇ ਆਇਆ ਕਰੋ ਤੇ ਬਾਕੀ ਬਾਬੇ ਦੀ ਕਿਰਪਾ ਆ, ਮਾੜੇ ਚੰਗੇ ਦਿਨ ਤਾਂ ਲੰਘ ਜਾਣੇ। ਪਰ ਪਰ ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਮੈਂ ਨਾ ਆਪਣੇ ਖਾਸ ਯਾਰ ਬੇਲੀ ਹੁਣ ਸਾਰੇ ਜਮਾ ਲਏ, ਕੋਈ ਨਹੀਂ ਕਿਸੇ ਦੀ ਮਦਦ ਕਰਦਾ ਬਾਈ।
ਦੁਕਾਨ ਹੈਗੀ ਆਪਣੇ ਕਾਲਾ ਸੰਘਿਆ ਦੇ ਵਿੱਚ।
ਤੁਹਾਨੂੰ ਮੈਂ ਇੱਕ ਗੱਲ ਇਹ ਦੱਸ ਦਿੰਦਾ, ਇਹ ਕਿਉਂਕਿ ਗੱਲ ਆ ਵੀ ਸੌਖੇ ਨੂੰ ਤਾਂ ਹੁਣ ਲਾ ਲਓ ਵੀ ਤੁਸੀਂ ਸਾਡੀਆਂ ਵੀਡੀਓ ਦੇਖਦੇ ਹੋਣੇ ਆ, ਤੁਹਾਨੂੰ ਲੱਗਦਾ ਹੋਣਾ ਵੀ ਸਾਰੇ ਮੈਸੇਜ ਬਹੁਤ ਵਧੀਆ ਹੁੰਦੇ ਵੀ ਵੀਰੇ ਤੇਰੇ ਨਾਲ ਦੀ ਲਾਈਫ ਨਹੀਂ ਐ ਜੋ ਯਾਰ ਵਿੱਚੋਂ ਜਿਹੜੀ ਇਹ ਲਾਈਫ ਹੁੰਦੀ ਆ ਇੱਕ ਹੋਰ ਹੁੰਦੀ ਆ ਵੀ ਇੱਕ ਦਿਖਾਵਾ ਲਾਈਫ, ਜਿਹੜੀ ਸਾਡੀ ਲਾਈਫ ਆ ਉਹ ਇੱਕ ਹੋਰ ਲਾਈਫ ਆ। ਜਿੱਦਾਂ ਅਸੀਂ ਕਿਹੜੇ ਵੀ ਮਤਲਬ ਇੱਕ ਹੁੰਦਾ ਵੀ ਬੱਚਾ ਖੁਰੂ ਸ਼ੁਰੂ ਤੋਂ ਹੀ ਸੋਨੇ ਦਾ ਚੌਂਚਾ ਲੈ ਕੇ ਜੰਮਦਾ ਬਹੁਤ ਤਕੜੇ ਘਰਾਂ, ਅਸੀਂ ਬਹੁਤ ਮਤਲਬ ਮਿਡਲ ਕਲਾਸ ਚ, ਉਹ ਜਿੱਦਾਂ ਗਾਣਾ ਨਹੀਂ ਬਣਿਆ ਸਾਰਾ ਘਰ ਟੋਲੇ ਨਾਲ ਰੁਪਈਆ ਲਾਉਂਦਾ, ਪਰ ਸਾਡੇ ਮਾਂ ਪਿਓ ਨੇ ਸਾਨੂੰ ਐਸ਼ ਕਰਾਈ, ਪਰ ਜਮਾ ਪੂੰਜੀ ਹੈ ਨਹੀਂ ਸੀ। ਹੁਣ ਜੋ ਆਪਾਂ ਕੰਮ ਸ਼ੁਰੂ ਕੀਤਾ ਉਹ ਸਾਰਾ ਇਦਾਂ ਹੀ ਕੀਤਾ ਯਾਰ। ਹੁਣ ਤੁਹਾਨੂੰ ਹੁਣ ਕਿੱਦਾਂ ਦੱਸੀਏ, ਕਈ ਲੈ ਦੇ ਕੇ ਬਹੁਤ ਟੈਨਸ਼ਨਾਂ ਹੁੰਦੀਆਂ ਦਿਮਾਗ ਤੇ, ਉਹਦਾ ਕਰਕੇ ਥੋੜਾ ਜਿਹਾ Dipreshion ਵਾਲੀ ਚੱਕਰ ਪੈ ਗਿਆ, ਤਾਂ ਦਵਾਈ ਦਵਾਈ ਲੈਣ ਚੱਲੇ ਆ, ਕਈ ਚਿਰਾਂ ਦੀ ਲੱਗੀ ਆ। ਕਈ ਵੇਲੇ ਬੰਦਾ ਅਣਜਾਣ ਪੁਣੇ 'ਚ ਵੀ ਪੰਗੇ ਜ਼ਿਆਦੇ ਲੈ ਬਹਿੰਦਾ ਹਨਾ, ਇਸ ਕਰਕੇ ਵੱਧ ਤੋਂ ਵੱਧ ਵੀਰ ਸਾਨੂੰ ਸਪੋਰਟ ਕਰਿਆ ਕਰੋ। ਹੋਰ ਜਿਹੜੇ ਵੀਰ ਉੱਦਾਂ ਵੀ ਮੇਰਾ ਮੈਂ ਨਾਲ ਰਾਬਤਾ ਕਰਨਾ ਚਾਹੁੰਦੇ, ਮੇਰੇ ਨਾਲ ਕੋਈ ਗੱਲਬਾਤ ਕੋਈ ਪੁੱਛਣਾ ਚਾਹੁੰਦੇ, ਮੇਰਾ ਨੰਬਰ ਚੁਰਾਸੀ ਸੈਂਤੀ ਇਕਾਨਵੇਂ ਚੌਂਤੀ ਤਿਹੱਤਰ, ਉੱਤੇ ਵੀ ਮੇਰੇ ਨਾਲ ਕੋਈ ਗੱਲ ਕਰ ਸਕਦੇ ਆ। ਜਿਹੜੇ ਮੇਰੇ ਖਾਸ ਵੀਰ ਆ, ਜਿਹੜਾ ਮਤਲਬ ਹਨਾ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਪੁੱਛਣਾ ਚਾਹੁੰਦੇ, ਉਹ ਮੇਰੇ ਨਾਲ ਪੁੱਛ ਸਕਦੇ ਆ। ਤੇ ਆ ਜਾਓ ਫਿਰ ਚੱਲਦੇ ਆ ਦਵਾਈ ਲੈਣ ਤੇ ਕਰਦੇ ਆ ਗੱਲਾਂ ਬਾਤਾਂ। ਹਰ ਵੀਰ ਨੂੰ ਮੈਂ ਇਹ ਨਹੀਂ ਕਹਿੰਦਾ, ਇੰਡੀਆ 'ਚ ਜਿਹੜਾ ਵੀ ਵੀਰ ਨਵਾਂ ਕੰਮ ਕਰਦਾ, ਕੋਈ ਵੀ ਕੰਮ ਕਰਦਾ, ਉਹਨੂੰ ਸਪੋਰਟ ਕਰਿਆ ਕਰੋ, ਤਾਂ ਜੋ ਹੁਣ ਜਿੱਦਾਂ ਆਪਣੇ ਲੋਕੀ ਬਾਹਰੋਂ ਆਈ ਜਾਂਦੇ ਆ, ਉਹ ਇੱਧਰ ਆ ਕੇ ਵੀ ਜਦੋਂ ਕੋਈ ਨਾ ਕੋਈ ਤਾਂ ਕੰਮ ਖੋਲਣਾ ਹੀ ਪੈਣਾ, ਬਾਹਰਲੇ ਵੀ ਹਾਲਾਤ ਕਿੰਨੇ ਪੈਸੇ ਲੱਗਦੇ ਆ, ਤੇ ਉਹਨਾਂ ਦੇ ਨਵੇਂ ਕੰਮ ਨੂੰ ਜ਼ਰੂਰ ਸਪੋਰਟ ਕਰਿਆ ਕਰੋ। ਲਓ ਜੀ ਘਰੇ ਆ ਗਏ ਆ ਤੇ ਹੁਣ ਆਪਾਂ ਅੱਜ ਸਾਰੀ ਦਿਹਾੜੀ ਮੀਂਹ ਪੈਂਦਾ ਰਿਹਾ ਤੇ ਬਿਜੀ ਰਹੇ। ਮੈਨੂੰ ਲੱਗਦਾ ਦਿਓਰ ਸਾਹਿਬ ਦਾ ਵੀ ਫੋਨ ਆ ਗਿਆ
ਨਹੀਂ ਨਹੀਂ, ਹੋਰ ਕਿਸੇ ਦਾ।
ਬਾਹਰੋਂ। ਚੱਲ ਹੁਣ ਕਰਦੇ ਗੱਲਬਾਤ ਵੀ ਮਤਲਬ ਸਾਰੀ ਦਿਹਾੜੀ ਮੀਂਹ ਪੈਂਦਾ ਰਿਹਾ ਤੇ ਫੁੱਲ ਫੁੱਲ ਤੇ ਦੱਸਿਓ ਕਿਹੜੇ ਕਿੱਥੇ ਕਿੱਥੇ ਤੇ ਮੀਂਹ ਪਿਆ ਆ। ਤੇ ਦਵਾਈ ਲੈਣ ਵੀ ਗਏ ਸੀ, ਡਾਕਟਰ ਵੀ ਨਹੀਂ ਲੱਭਾ, ਉਹ ਵੀ ਗੇੜਾ ਪਿਆ। ਅੱਜ ਦਾ ਦਿਨ ਸਾਰਾ ਇਦਾਂ ਹੀ ਗਿਆ, ਡਿਸਟਰਬ ਡਿਸਟਰਬ
ਡਿਸਟਰਬਡ ਹੋ ਗਿਆ ਸਾਰਾ।
ਓਹੋ ਓ ਬੱਲੇ ਬਜ਼ੁਰਗੋ, ਕੀ ਹਾਲ ਚਾਲ ਈ?
ਬਹੁਤ ਵਧੀਆ, ਬਹੁਤ ਵਧੀਆ।
ਕੀ ਹਾਲ ਈ ਅੰਮੀ ਜੀ? ਅੰਮੀ ਜਾਨ, ਅੰਮੀ ਜਾਨ,
ਅੰਮੀ ਜਾਨ।
ਠੀਕ ਆ।
ਕੀ ਹਾਲ ਆ? ਬਾਹਰੋਂ ਆਏ ਇਦਾਂ ਤੇ ਇਹ ਕਰਦੀ ਆ।
ਅੰਦਰ ਦਿਨ ਕੱਟਣੇ ਬੜੇ ਔਖੇ ਆ।
ਆ ਬੀਬੀ ਕਿੱਥੇ ਆ? ਆਹ ਬੀਬੀ ਕੋ ਚੱਲ ਜੋ।
ਤੂੰ ਬੜਾ ਚਿਰ ਲਾਇਆ ਬਾਂਹ
ਛੱਡ।
ਨਹੀਂ ਏਦਾਂ ਹੈਂ
ਵੀ। ਬਾਹਰ ਹੀ ਬੜਾ ਚਿਰ ਲਾਇਆ ਹੁਣ।
ਬਾਹਰ ਇਦਾਂ ਹੀ ਆ ਦੇਖੋ, ਇਹ ਇਦਾਂ ਮਤਲਬ ਬਹੁਤ ਇਹ ਕਰਦੀ ਆਉਂਦੇ ਆਹ ਚੀਜ਼ ਆ। ਹਾਂ ਬਸ
ਜਰਾ ਦੇ
ਬਹਿ ਜਾ।
ਬਸ ਪੁੱਤ, ਬਸ ਬਹਿ ਜਾ ਪੁੱਤ, ਬਹਿ ਜਾ। ਮੈਂ ਕੀ ਕਰਦੀ ਹੁੰਨੀ ਆ, ਕੀ ਕਰਦੀ?
ਕਰਨਾ ਕਰ ਲੈਂਦੇ ਫਿਰ।
ਬਹਿ ਜਾ ਪੁੱਤ, ਲੈ ਹਾਂ ਚੜ ਜਾ ਮੋਢਿਆਂ, ਚੜ ਜਾ, ਚੜ ਜਾ ਮੋਢਿਆਂ ਤੇ ਚੜ ਜਾ, ਬਹਿ ਜਾ ਹੁਣ ਬਸ ਬਸ ਉਹ ਬਸ। ਇਹਨੂੰ ਪਤਾ ਵੀ ਸਵੇਰ ਦੇ ਗਏ ਆ। ਇਦਾਂ ਦੀ ਇੱਕ ਚੀਜ਼ ਹੁੰਦੀ ਆ ਵੀ ਆਪਾਂ ਨੂੰ ਸਾਰੀ ਦਿਹਾੜੀ ਦੇਖ ਲਓ ਉਡੀਕਦੀ ਰਹਿਣਾ ਇਹਨੇ ਵੀ ਮਤਲਬ ਕਦੋਂ ਮਤਲਬ ਮਾਲਕ ਆਉਂਦਾ, ਕਿਉਂਕਿ ਨਹੀਂ ਨਾ ਆਪਾਂ ਕੀ ਲੈਣਾ ਦੇਣਾ ਕੋਈ ਵਾਸਤਾ।
ਇਹ ਤਾਂ ਬੂਹੇ ਲਾਗੇ ਹੀ ਤੁਸੀਂ ਆਇਓ ਬੈਠ ਕੇ ਨੂੰ ਇੰਨੀ ਉਹਦੀ ਉਦੋਂ ਨੱਠ ਤੁਰਦੀ ਆ ਬਸ।
ਜਦੋਂ ਮੋਟਰਸਾਈਕਲ ਦੀ ਆਵਾਜ਼ ਸੁਣਦੀ ਆ।
ਬਸ ਬਾਜ ਮਾੜੀ ਜਿਹੀ ਸੁਣ ਲੈ, ਫੇਰ ਹੋਰ ਕਿਹੜਾ ਮੋਟਰਸਾਈਕਲ ਆਵੇ ਫੇਰ ਵੀ ਹਿਲਦੀ, ਇਹਨੂੰ ਮੋਟਰਸਾਈਕਲ ਦੀ ਵੀ ਪਛਾਣ ਆ।
ਚਲੋ ਠੀਕ ਆ, ਓਕੇ ਬਾਏ। ਅੱਜ ਦਾ ਬਲੌਗ ਇੱਥੇ ਸਮਾਪਤ ਕਰਦੇ ਆ। ਇਦਾਂ ਹੀ ਘਰਾਂ 'ਚ ਗੱਲਾਂ ਬਾਤਾਂ ਚੱਲਦੀਆਂ ਰਹਿਣੀਆਂ ਤੇ ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਵੱਧ ਤੋਂ ਵੱਧ ਸਾਡਾ ਬਲੌਗ ਹੀ ਸ਼ੇਅਰ ਕਰ ਦਿਆ ਕਰੋ ਤੇ ਦੇਖਿਆ ਕਰੋ, ਬਸ ਸਾਨੂੰ ਇੰਨਾ ਹੀ ਬਹੁਤ ਆ।
ਸਭ ਤੰਦਰੁਸਤੀ ਰਵੇ, ਕੋਈ ਗੱਲ ਨਹੀਂ, ਏਦਾਂ ਰਵੇ ਠੀਕ ਆ।
Okay bye. ਹੁੰਦਾ ਸੀ ਟਾਈਮ ਜਿੱਦਾਂ ਸਾਰੇ ਉਹ ਚੀਜ਼ਾਂ ਹੀ ਗਲੌਤ ਹੋ ਗਈਆਂ ਤਾਂ ਇਕੱਠੇ ਬਹਿਣਾ ਤੇ ਇੱਕ ਪੱਖਾ ਲਾ ਕੇ ਚਾਰ ਮੰਜੇ ਡਾਹ ਕੇ ਦਾ ਪੱਖਾ ਲਾਉਣਾ ਤੇ ਗੱਲਾਂ ਬਾਤਾਂ ਕਰਨੀਆਂ, ਦੋ ਦੋ ਚਾਰ ਚਾਰ ਦਿਨ ਪ੍ਰਾਹੁਣਾ। ਮੈਨੂੰ ਲੱਗਦਾ ਹੁਣ ਕਿਸੇ ਦੇ ਪਾਪਾ ਰਾਤ ਨਹੀਂ ਰਹਿੰਦਾ ਹੋਣਾ ਕੋਈ ਪ੍ਰਾਹੁਣਾ। ਠੀਕ
ਉਦੋਂ ਦਾ ਜਿੰਨ ਜੇ ਰਹੀ ਵੇ ਉਹ ਸੌਂ ਵੀ ਸਾਰੇ ਜਾਂਦੇ ਇਕੱਠੇ, ਉਹ ਤੂੰ ਆਹ ਗੱਲ ਕਰਦਾ ਪਸ਼ੂ ਵਾਲੇ ਅੰਦਰ ਵੀ ਪੈ ਜਾਂਦੇ ਸੀ ਅਸੀਂ ਸਾਰੇ।
ਹਾਂ ਬਸ ਉਹੀ ਤੇ ਗੱਲ ਆ ਵੀ ਉਦੋਂ ਪੈਸਾ ਘੱਟ ਸੀ ਤੇ ਪ੍ਰੇਮ। ਹੁਣ ਅਸੀਂ ਰਾਜਸਥਾਨ ਗਏ, ਉਧਰ ਹਜੇ ਕੱਚੇ ਮਕਾਨ ਆ, ਪਰ ਲੋਕੀ ਮੈਂ ਜ਼ਿਆਦੇ ਬਜ਼ੁਰਗ ਕੋਈ ਅੱਗ ਸੇਕਣ ਡਿਆ, ਬਾਹਰ ਖੜੇ ਕੋਈ ਹੁੱਕਾ ਪੀਣ ਡਿਆ।
ਹਾਂ
ਮਤਲਬ ਜਿੰਨਾ ਪੈਸਾ ਘੱਟ ਲਾ ਲਓ, ਮਤਲਬ ਨੋਰਮਲ ਜੀ ਗੱਲ ਆ, ਉਦੋਂ ਟਾਈਮ ਵਧੀਆ ਹੁੰਦੇ। ਹੁਣ ਤਾਂ ਸੌ ਸੌ ਟੈਨਸ਼ਨਾਂ, ਸੌ ਸੌ ਗੱਲਾਂ ਬਾਤਾਂ ਹੋਈਆਂ ਰਹਿੰਦੀਆਂ, ਫਿਕਰ ਫਾਕੇ ਲਟਰਮ ਪਟਰਮ। ਪਰ ਉਦੋਂ ਪੈਸਾ ਮੈਂ ਕਹਿੰਦਾ ਪਹਿਲੇ ਜ਼ਮਾਨੇ ਅੱਜ ਤੋਂ ਵਧੀਆ ਸੀ ਕਿ ਨਹੀਂ?
ਨਹੀਂ, ਬਹੁਤ ਤੇ ਤਾਂ ਉਹ ਸੀਗਾ ਜੀ, ਗੱਲ ਇਹ ਸੀਗਾ ਤੇ ਪਿਆਰ ਬੜਾ, ਹੁਣ ਤਾਂ ਦੇਖ ਕੇ ਰਾਜੀ ਨਹੀਂ ਕਿਸੇ ਨੂੰ ਕੋਈ।
ਹੁਣ ਤੁਸੀਂ ਇੱਕ ਗੱਲ ਸੁਣ ਲਓ, ਬਿਮਾਰ ਹੋ ਜਾਓ, ਮੈਨੂੰ ਨਹੀਂ ਲੱਗਦਾ ਤੁਹਾਡਾ ਛੇਤੀ ਕੋਈ ਪਤਾ ਲੈਣ ਆਊਗਾ। ਉਹੀ ਬੰਦਾ ਲੈਣ ਆਊਗਾ ਜੇ ਤਾਂ ਤੁਹਾਨੂੰ ਜਿਹਨੇ ਮਤ ਵਾਲਾ, ਜਾਂ ਵੱਧ ਤੋਂ ਵੱਧ ਕੋਈ ਵਧੀਆ ਬੰਦਾ।
ਉਹ
ਹਜੇ ਵੀ ਮੈਂ ਇਹ ਨਹੀਂ ਕਹਿੰਦਾ ਵਧੀਆ ਬੰਦੇ ਹੈ ਨਹੀਂ, ਹੈਗੇ ਆ ਕਈ ਦੂਜਿਆਂ ਦੀਆਂ ਦੁੱਖ ਤਕਲੀਫਾਂ ਸਾਂਭਦੇ ਆ, ਪਰ ਬਹੁਤ ਘੱਟ ਵਾ ਬੰਦੇ।
ਦੀਨ ਤਾਂ ਹੁੰਦਾ ਨਹੀਂ ਹੁੰਦਾ ਕਿਸੇ ਗੱਲ ਦਾ, ਥੋੜਾ ਬਾਣਾ ਤਾਂ ਰਹਿੰਦੇ ਹੀ ਹੁੰਦੇ ਬੰਦੇ ਨਾ।
ਆਹੋ ਵੀ ਜੇ ਦੁਨੀਆ ਟਿਕੀ ਆ ਤਾਂ ਵਧੀਆ ਬੰਦਿਆਂ ਤੇ ਟਿਕੀ ਆ, ਬਹੁਤ ਵਧੀਆ ਆ। ਤੇ ਮੰਮੀ ਸਾਡੇ ਦੀ ਵੀ ਜਿੱਦਣ ਹੈਰੀ ਹੁਣ ਇੱਕ ਦਿਨ ਜਾ ਕੇ ਆਇਆ, ਕੀ ਕਰਾਉਣ ਗਏ ਸੀ ਯਾਰੀ ਤੁਸੀਂ? ਦੰਦ ਕਢਾਉਣ ਪੈਨ ਦੰਦ ਕਢਾਉਣ ਗਏ ਸੀ ਤੇ ਦੰਦ ਉੱਥੇ ਦੰਦਾਂ ਵਾਲਾ ਡਾਕਟਰ ਹੈ ਨਹੀਂ ਸੀ, ਤੇ ਮੰਮੀ ਨੇ ਕਰਾ ਲਿਆ ਸਾਰੇ ਜਿੱਦਾਂ ਟੈਸਟ ਕਰਾ ਲਏ, ਤੇ ਮੰਮੀ ਦੇ ਸੈੱਲ ਘੱਟ ਆਏ ਕਿ ਨਹੀਂ?
ਟੈਸਟ, ਦੰਦ ਕਢਾਉਣ ਗਏ ਸੀ ਉਹਦਾ।
ਮੰਮੀ ਹੈਗੀ ਬੜੀ ਸੋਹਣੀ, ਪਤਾ ਨਹੀਂ ਉਹਨੇ ਰਿਪੋਰਟ ਗਲਤ ਕਰਤੀ, ਸੈੱਲ ਘੱਟ, ਕਿਉਂਕਿ ਸੈੱਲ ਤਾਂ ਉਦੋਂ ਘਟਦੇ ਹੁੰਦੇ ਜਦੋਂ ਆਪਾਂ ਨੂੰ ਬੁਖਾਰ ਚੜਦਾ ਹੁੰਦਾ।
ਇੱਕ ਲੱਖ ਤੀਹ ਹਜ਼ਾਰ ਆਏ।
ਮੰਮੀ ਨੂੰ ਤਾਂ ਬੁਖਾਰ ਵੀ ਹੈ ਨਹੀਂ ਸੀ। ਮੰਮੀ ਪੰਜ ਸੱਤ ਸੌ ਦੀ ਦਵਾਈ ਸੈੱਲਾਂ ਵਾਲੀ ਲੈ ਆਈ। ਹੁਣ ਕੱਲ ਨੂੰ ਦੁਬਾਰਾ ਭਰਾਵਾ ਚੈੱਕ ਕਰਾਉਣਾ, ਕਿਉਂਕਿ ਮੈਂ ਤਾਂ ਅੱਗੇ ਨਹੀਂ ਠੀਕ ਰਹਿੰਦਾ, ਜੇ ਇਹ ਵੀ ਦੋਨੇ ਇਦਾਂ ਹੋਊਗਾ ਤਾਂ ਫੇਰ ਤਾਂ ਟੈਂ ਸਾਰੇ ਹੀ ਇਦਾਂ ਹੋਏ ਰਵਾਂਗੇ ਕਿ ਨਹੀਂ?
ਹਾਂ। ਨਹੀਂ, ਟੈਸਟ ਕਰਾਉਣਾ ਕੱਲ, ਟੈਸਟ ਕਰਾਉਣਾ ਇੱਕ।
ਕੱਲ ਨੂੰ ਇੱਕ ਸੈੱਲਾਂ ਦਾ ਤੇਰਾ ਕਰਾ ਦਾਂ।
ਸਿੱਲਾਂ ਦਾ ਇਕੱਲਾ ਕਰਾਉਣਾ।
ਚਲ ਠੀਕ ਆ।
ਹਾਂ, ਇਹਨੂੰ ਮੈਂ ਕਿਹਾ ਅੱਜ ਮੈਂ ਨਾਰੀਅਲ ਲਿਆ ਦੇ, ਇਹਨੇ ਲਿਆ ਕੇ ਨੀ ਦਿੱਤਾ।
ਇੰਨੀ ਠੰਡ 'ਚ ਨਾਰੀਅਲ ਹੱਡ ਜੁੜ ਜਾਣੇ ਸੀ।
ਮੰਮੀ ਬਾਹਰ ਪੈਣ ਡਿਆ ਮੀਂਹ, ਨਹਿਰ ਨਾਰੀਅਲ
ਤੇ ਉਹ
ਪਾਣੀ ਪੀ ਲੈਣਾ ਸੀ ਠੰਡਾ।
ਹੁੰਦਾ ਠੰਡਾ।
ਨਹੀਂ, ਉਹ ਲਿਆਂਦਾ ਕੀਵੀ ਫਲ।
ਕੀਵੀ ਵੀ ਠੰਡਾ ਹੀ ਹੁੰਦਾ।
ਨਹੀਂ, ਕੀਵੀ ਕੋ ਫਰਿੱਜ 'ਚ ਰੱਖਣਾ, ਕੀਵੀ ਲਿਆ ਦਿੰਦਾ।
ਆ ਕੀਵੀ ਦੋ ਲਿਆਂਦਾ ਮੈਨੂੰ ਦੋ।
ਕੀਵੀ ਹੈ ਹੀ ਨਹੀਂ।
ਆਖੇ ਨਹੀਂ ਲੱਗਦਾ, ਫੀਸ ਲੈਂਦਾ ਮੰਮੀ ਹੈ।
ਉਹੋ ਹੀ
ਪੈਸੇ ਨੀ ਦਿੱਤੇ ਬੀਬੀ ਨੇ, ਮੈਂ ਕਿੱਥੋਂ ਲਿਆ ਕੇ ਦੇਵਾਂ ਫੇਰ।
ਲੈ, ਪੈਸੇ ਨੀ ਦਿੱਤੇ। ਪੈਸੇ ਮੈਂ ਤੈਨੂੰ ਕਿਹਾ ਨੀ ਲੈ ਕੇ ਜਾਈ ਪੈਸੇ।
ਇਹ ਪੈਸੇ ਪੈਸੇ ਮੰਮੀ ਕਰੀ ਜਾਂਦਾ, ਕੀ ਕਰੀਏ ਇਹਦਾ?
ਪਰ ਜ਼ਿੰਦਗੀ ਵਿੱਚ ਨਹੀਂ ਸੀ ਮੇਰੇ ਸੈੱਲ ਕਦੀ ਕਦੇ ਆਪ, ਮੈਂ ਨਵਾਂ ਹੀ ਕੰਮ ਸੁਣਿਆ।
ਕਿਆ?
ਸਾਰੀ ਉਮਰ ਮੇਰੀ ਲੰਘ ਗਈ, ਪੈਂਹਠ ਸਾਲ ਦੀ ਮੇਰੀ ਉਮਰ ਹੋ ਗਈ, ਕਦੀ ਨਹੀਂ ਸੈੱਲ ਘਟੇ ਸੀ, ਕੋਈ ਪਤਾ ਨਹੀਂ ਸੀ ਸੈੱਲਾਂ ਦਾ ਵੀ ਕਿੱਦਾਂ ਘਟਦੇ ਆ।
ਹੂੰ ਹੂੰ ਸੈੱਲ ਉਹੀ ਹੁੰਦੇ ਜਿਹੜੇ ਰੇੜੂਏ 'ਚ ਹੁੰਦੇ ਆ, ਦੋ ਚਾਰ ਉਹ ਸੈੱਲ ਛੋਟੇ ਖਾ ਲਵੇ ਪਾਣੀ ਨਾਲ। ਇਹ ਜਿੱਦਾਂ ਸਾਰੀਆਂ ਬਿਮਾਰੀਆਂ ਕਿੱਥੋਂ ਆ ਵੀ ਆਪਾਂ ਖਾਣਾ ਹੀ ਹੁਣ ਖਾਤਾਂ ਖੂਤਾਂ ਲਟਰਾਂ ਪਟਰਾਂ ਖਾਈ ਜਾਂਦੇ ਆ ਹਨਾ।
ਉਹੀ ਜਸਾਬ ਬਹੁਤ ਬਣਦਾ ਮੇਰੇ ਇਹ।
ਤੇ ਆ
ਹੂੰ, ਬਹੁਤ ਬਣਦਾ ਤੇ ਮੂੰਹ ਸੁੱਕਾ ਪਿਆ।
ਤੂੰ ਏਦਾਂ ਕਹਿ ਕੇ ਉਹ ਜਿੱਦਾਂ ਪਹਿਲਾਂ ਮੰਮੀ ਨੂੰ ਸਭ ਤੋਂ ਪਹਿਲਾਂ ਤੇਜ਼ਾਬ ਬਣ ਲੱਗਾ, ਉਹ ਮੇਰੇ ਬਣ ਲੱਗ ਪਿਆ। ਫੇਰ ਮੰਮੀ ਦਿਮਾਗੀ ਤੌਰ ਤੇ ਇਦਾਂ ਟੈਨਸ਼ਨ ਲੈ ਪਈ, ਉਹ ਵੀ ਮੈਨੂੰ ਇਹਨੇ ਕਰਤੀ। ਉਹ ਪਤਾ ਨਹੀਂ ਕੀ ਗੱਲ ਆ, ਉਹੀ ਗੱਲਾਂ ਕਰ ਕਰਕੇ ਮੈਨੂੰ
ਬੜੀ ਸਮਝਾਈਦਾ, ਮੈਂ ਮੰਜੇ ਤੇ ਪੈਣਾ, ਮੈਂ ਕਿਹਾ ਮੰਜੇ ਤੇ ਪੈਣਾ ਬਹੁਤ ਔਖਾ, ਤੂੰ ਤਾਂ ਪੈ ਹੀ ਨਹੀਂ ਸਕਦੀ, ਮੈਂ ਆਵਾਂ ਮਰ ਜਾਵਾਂ ਫਲਾਨਾ ਤੇ ਫਲਾਨਾ। ਪੁੱਠੀ ਗੱਲ ਸੋਚਦੀ ਆ, ਸਿੱਧੀ ਗੱਲ ਤਾਂ ਸੋਚਦੀ ਨਹੀਂ ਕਿ ਆ
ਹਾਂ ਹਾਂ ਤਾਂ ਗੱਲ ਕਿਆ ਕਰ ਤੂੰ ਕਹਿੰਦਾ ਨਹੀਂ ਹੁੰਦਾ।
ਅੱਜ ਬਹੁਤ ਕੰਮ ਕੀਤਾ ਮੈਂ, ਬਹੁਤ ਕੰਮ ਕੀਤਾ, ਦਲੀਆ ਬਣਾਇਆ, ਆਟਾ ਗੁੰਨਿਆ, ਤੜਕਾ ਚੀਰਿਆ, ਭਾਂਡੇ ਮਾਂਜੇ, ਪੋਚੇ ਲਾਏ।
ਇੱਕ ਵਾਰੀ ਕਿਹਾ ਕਿਸੇ।
ਹਾਂ, ਮੰਮੀ ਨੇ ਆਉਂਦੇ ਹੀ ਇਹਦਾ ਨਾ ਮੈਂ ਕੋਠੇ ਤੋਂ ਆਉਣਾ, ਪਹਿਲੀ ਗੱਲ ਇਹ ਕਰਨੀ, ਪਿੰਦਿਆ ਦੇਖ ਤਾਂ ਟੈਲਾਂ ਕਿੱਦਾਂ। ਮੈਂ ਨਾ ਸਹੀ ਆ, ਮੈਂ ਪੋਚਾ ਲਾਇਆ ਆ, ਦਲੀਆ ਮੈਂ ਬਣਾਤਾ ਐ, ਜਿੱਦਾਂ ਮਤਲਬ ਇੱਕ ਹੁੰਦਾ ਨੀ ਵੀ ਸਬਜ਼ੀ ਦਾਲ ਸਬਜ਼ੀ ਕਿੱਦਾਂ ਬਣੀ, ਤੜਕਾ ਮੈਂ ਕੱਟਿਆ, ਨਾਲੇ ਦੱਸ ਵੀ ਦੇਣਾ ਵੀ ਮੈਂ ਕੀਤਾ।
ਹਾਂ,
ਚੱਲ ਭਰਾਵਾ ਇਹ ਬਹੁਤ ਆ, ਮੰਨੂ ਦੀ ਬਹੁਤ ਮੰਮੀ ਹੈਲਪ ਕਰਦੀ ਆ ਤੇ
ਸਾਗ ਵਾਲੀ।
ਉਹੀ ਗੱਲ ਕਦੀ ਨੂੰ ਕਰਨਾ ਬਹੁਤ ਔਖਾ ਆ, ਭਾਂਡੇ ਮਾਂਜਦੀ ਆ।
ਭਾਪੇ ਨੂੰ ਵੀ ਸਾਂਭੀ ਫਿਰਦੀ ਆ। ਸਾਰੇ ਸਾਡੇ ਭਾਪੇ ਦੀ ਸੇਵਾ ਮੰਮੀ ਕਰਦੀ ਆ, ਇਹਨੂੰ ਸਾਂਭੀ ਫਿਰਦੀ ਆ। ਨਹੀਂ ਤੇ ਜਦੋਂ ਇਹ ਆਪ ਮੰਜੇ ਤੇ ਪੈ ਗਈ, ਸਾਨੂੰ ਆਪ ਬਹੁਤ ਟੈਨਸ਼ਨ ਪੈ ਗਈ, ਕਿਉਂਕਿ ਦੋ ਬੰਦੇ ਅਸੀਂ ਕਿੱਦਾਂ ਸਾਂਭਾਂਗੇ।
ਇਹ ਤਾਂ ਗੱਲ ਵਾ, ਸਾਡਾ ਜੀ ਵੀ ਲੱਗਾ ਰਹਿੰਦਾ।
ਹਜੇ ਅਸੀਂ ਮੈਂ ਤੁਹਾਨੂੰ ਦੱਸਾਂ, ਇਹ ਸਾਡੀ ਵੀ ਉਮਰ ਇੰਨੀ ਨਹੀਂ ਹੋਈ, ਅਸੀਂ ਵੀ ਦਿਲ ਛੱਡ ਦਈਦਾ। ਪਰ ਜਦੋਂ ਇੱਥੇ ਮੈਂ ਦਸ ਮਿੰਟ ਬਹਿਣਾ ਇਹਨਾਂ ਨਾਲ, ਭਾਪੇ ਨਾਲ ਬਹਿਣਾ, ਭਾਪਾ ਸਾਡਾ ਸ਼ੁਰੂ ਤੋਂ ਜਿੱਦਾਂ ਮੌਤ ਜਿੱਦਾਂ ਮਤਲਬ ਦਿਲ ਨਹੀਂ ਛੱਡਿਆ ਨੇ। ਦਸ ਸਾਲ ਮੰਜੇ ਨੇ ਵੀ ਇਹਨੂੰ ਬੈੱਡ ਤੇ ਪਏ ਨੂੰ ਹੋ ਗਿਆ। ਉਹ ਕਿੱਦਾਂ ਬੰਦਾ, ਤੁਸੀਂ ਮੇਰੇ ਗੱਲ ਸੁਣੋ, ਆਪਾਂ ਚਾਰ ਦਿਨ ਬਿਮਾਰ ਹੋ ਜਾਈਏ ਤੇ ਕਿੰਨੇ ਔਖੇ ਸੌਖੇ ਹਨਾ ਚਾਰ ਦਿਨ ਕੱਢੀ ਦੇ। ਦਸ ਸਾਲ ਬੈੱਡ ਤੇ ਪਏ ਨੂੰ ਹੋ ਗਿਆ ਭਾਪੇ ਨੂੰ, ਕਦੀ ਦਿਲ ਨਹੀਂ ਛੱਡਿਆ। ਮੈਂ ਇਹਦੀ ਇੱਕ ਗੱਲ ਇਹਦੀ ਬਹੁਤ ਸਹਾਇਤਾ ਕਰਦਾ। ਮੈਂ ਇੱਥੇ ਆ ਕੇ ਕਈ ਵਾਰੀ ਏਦਾਂ ਬੈਠੋ, ਉਹ ਭਿੰਦਿਆ ਕਿਉਂ ਏਦਾਂ ਬੈਠਾ? ਮੈਂ ਤਾਂ ਹੱਲਾ ਸ਼ੇਰੀ ਜਿਹੜਾ ਪੇ ਹੁੰਦਾ ਨਾ, ਮੈਂ ਕਿਹਾ ਉਹ ਹੱਲਾ ਸ਼ੇਰੀ ਬੰਦੇ ਨੂੰ ਦੇ ਦਿੰਦਾ ਜਿੱਦਾਂ ਮਰਜ਼ੀ ਆ। ਹੁਣ ਮੈਂ ਕਈ ਵਾਰੀ ਦਿਲ ਛੱਡ ਜਾਣਾ, ਮੈਨੂੰ ਕਹੂ
ਮੈਂ ਤਾਂ ਭਿੰਦਿਆ ਤੇਰਾ ਦਿਲ ਬੰਨੀ ਫਿਰਦਾ ਆ, ਆਪਦਾ ਤਾਂ ਕੀ ਆ, ਮੈਂ ਤਾਂ ਹੋਰ ਬੰਨੀ ਫਿਰਦਾ। ਇਹਨੂੰ ਵੀ ਕਹਿੰਦਾ ਨਾ ਦਿਲ ਛੱਡ, ਕਿਉਂ ਛੱਡਦੀ ਆ, ਕੋਈ ਗੱਲ ਨਹੀਂ। ਤੈਨੂੰ ਵੀ ਮੈਂ ਕਹਿਣਾ ਵੀ ਹੌਲੇ 'ਚ ਹੀ ਰਹਿਣਾ ਜਿੰਨਾ ਚਿਰ ਰਹਿਣਾ, ਬਸ ਬਸ ਕੋਈ ਨਹੀਂ ਹੈ।
ਨਾ ਉਹੀ ਤੇ ਗੱਲ ਆ। ਪਰ ਸਾਲਾ ਨਾ ਜਿਹੜਾ Dipreshion ਵਾਲੀ ਬਿਮਾਰੀ ਹੈ ਬਹੁਤ ਕੁੱਤੀ ਚੀਜ਼ ਆ, ਰੱਬ ਕਿਸੇ ਨੂੰ ਪਵੇ ਨਾ ਯਾਰ, ਇਹ ਮੱਲੋ ਮੱਲੀ ਏਦਾਂ ਟੈਨਸ਼ਨ ਜੀ ਪੈ ਜਾਂਦੀ।
ਭੈੜੀ ਆ।
ਜਦੋਂ ਬਈ ਬ- ਬੁਆ ਹੋ ਜਾਂਦੀ ਉਦੋਂ ਤਾਂ ਦੁੱਖ ਦੱਸਣਾ ਪੈਂਦਾ, ਰੋਣਾ ਪੈਂਦਾ, ਥੋੜਾ ਬਾਹਲਾ ਦੁੱਖ ਝੱਲਣਾ ਵੀ ਚਾਹੀਦਾ ਆ।
ਬੁੱਲਾ ਜਿਹਾ ਬੁੱਲੇ ਵਾਂਗੂ, ਬੁੱਲੇ ਵਾਂਗੂ ਆਉਂਦੀ ਆ ਆਹ ਜਿਹੜੀ ਆ ਸਿਰ ਦੀ ਬਿਮਾਰੀ, ਪਤਾ ਨਹੀਂ ਕਾਹਤੋਂ ਆਉਂਦੀ ਆ।
ਉਹ ਵੀ ਕੀ Dipreshion ਟੈਨਸ਼ਨ
ਏਦਾਂ ਹੀ ਆਉਂਦੀ ਪਾਪਾ,
ਬੁੱਲ ਬੁੱਲੇ
ਜਿੱਦਾਂ ਬੁੱਲਾ ਆਉਂਦਾ ਹੁੰਦਾ ਇਦਾਂ ਇਦਾਂ ਹੀ ਆਉਂਦੀ ਆ।
ਬੁੱਲੇ ਵਾਂਗੂ ਆਉਂਦੀ।
ਮੇਰੇ ਤੇ ਆਪ।
ਇੱਕਦਮ ਪੈ। ਚਲੋ ਠੀਕ ਆ, ਓਕੇ ਬਾਏ। ਅੱਜ ਦਾ ਬਲੌਗ ਇੱਥੇ ਸਮਾਪਤ ਕਰਦੇ ਆ। ਇਦਾਂ ਹੀ ਘਰਾਂ 'ਚ ਗੱਲਾਂ ਬਾਤਾਂ ਚੱਲਦੀਆਂ ਰਹਿਣੀਆਂ ਤੇ ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਵੱਧ ਤੋਂ ਵੱਧ ਸਾਡਾ ਬਲੌਗ ਹੀ ਸ਼ੇਅਰ ਕਰ ਦਿਆ ਕਰੋ ਤੇ ਦੇਖਿਆ ਕਰੋ, ਬਸ ਸਾਨੂੰ ਇੰਨਾ ਹੀ ਬਹੁਤ ਆ।
ਬਸ ਤੰਦਰੁਸਤੀ ਰਵੇ, ਕੋਈ ਗੱਲ ਨਹੀਂ, ਏਦਾਂ ਰਵੇ, ਠੀਕ ਆ।
Okay bye.